ਕੋਰਾ ਪਊਗਾ।
ਦਿਖਦਾ ਹੀ ਹੈ ਜਿਹੜੀ ਆਹ ਹਵਾ ਤੇਜ਼ ਹੈ, ਕੋਰਾ ਪਵੇ ਚਾਹੇ, ਮੇਰੀ ਗੱਲ ਸੁਣ ਲਾ,
ਆ ਪਿੱਛੋਂ ਚੱਲਦੀ ਜਿਹੜੀ ਇਹ ਕੋਰੇ ਵਾਲੀ ਆ, ਆ ਰਾਤ ਨੂੰ ਚੰਦ ਚ ਹੁੰਦਾ ਪੂਰਾ ਫੁੱਲ।
ਫੁੱਲ ਚਾਹੇ ਦਾ ਪਵੇ ਮੀਂਹ, ਐ ਪਸ਼ਵਾ ਬੱਦਲ ਵੀ ਕੱਢ ਦਿੰਦੀ ਐ, ਚਾਹੇ ਬੱਦਲ ਕੱਢ ਦੇਵੇ ਚਾਹੇ ਕੋਰਾ ਪਵੇ, ਹੁਣ ਸਵੇਰ ਨੂੰ ਪਤਾ ਲੱਗੂਗਾ।
ਹਾਂ ਹਾਂ, ਪਹਿਲਾਂ ਕੋਰਾ ਪਊਗਾ ਫਿਰ ਮੀਂਹ ਪਊਗਾ। ਪਹਿਲਾਂ ਕੋਰਾ ਪਊਗਾ ਫਿਰ ਮੀਂਹ ਪਊ।
ਜੇ ਸਵੇਰ ਨੂੰ ਨਾ ਧੁੰਦ ਹੋਈ ਨਾ ਤਾਂ ਕੋਰਾ ਪੱਕਾ ਹੈ, ਨਹੀਂ ਬੱਦਲ ਪੱਕਾ।
ਹਾਂ ਨਹੀਂ, ਰਾਤ ਮੈਂ ਰਾਤ ਦੇਖਿਆ ਮੈਂ ਰਾਤ ਦੋ ਵਜੇ ਤੱਕ, ਪਤਾ ਨਹੀਂ ਰਾਤ ਟੈਨਸ਼ਨ ਰਹਿ ਗਈ ਰਾਤ, ਟਰਾਲੀ ਖੜੀ ਰਹਿ ਗਈ ਟਰਾਲੀ।
ਦੋਏ ਕੰਮ ਮੈਂ ਤੈਨੂੰ ਦੱਸਤੇ। ਹਾਂ, ਕਾਹਦੀ? ਲੈ
ਭੈਣ ਦੋ ਵਜੇ ਆਇਆ ਮੈਂ ਚੱਕਰ ਮਾਰਨ ਨੂੰ ਰਹੇ ਸੀ, ਭੈਣ ਨੂੰ ਮਾਰਾਂ ਮੈਨੂੰ ਨੀਂਦ ਨਹੀਂ ਆਈ।
ਹੈਂ
ਚਾਰ ਵਜੇ ਮੈਂ ਫੇਰ ਆਇਆ, ਦੱਸ ਮੈਨੂੰ।
ਇਹ ਤਾਂ ਲਾਗੇ ਪਾਉਣਾ ਬਸ਼ੀਟੀਆਂ
ਤੋ ਹਾਂ ਹਾਂ ਲਾਗੇ।
ਕਹਿ ਤਾ ਇਹਨਾਂ ਨੂੰ,
ਹਾਂ ਕਿਆ ਗਿਆ?
ਇਹਨਾਂ ਨੂੰ ਕਿਹਾ
ਹਾਂ ਹਾਂ ਲਾਗੇ ਕਰਨ ਕੱਢਣਾ ਕੱਢਦਾ ਪਰ ਛੋਟੀ ਆਪਣੇ ਆਪੇ ਕਹਿੰਦੇ ਅਸੀਂ ਲੱਗੇ ਕੱਢਦੇ ਆ।
ਉਹ ਛੀੜੀ ਨੂੰ ਕਿਹਾ ਵੀ ਲੱਗ ਕੱਢ ਤੇ ਛੋਟੀ ਬਾ ਠੀਕ ਆ। ਉਹ ਗੱਲ ਹੈ ਨਾ, ਬੱਕਰੀ ਲੈਣ ਲੱਗ ਜਾਵੇ ਕੋ ਵਧੀਆ, ਉਹ ਉਹਦਾ ਫਰਕ ਹੈ।
ਪੱਕੇ ਤਜਰਬਾ ਇਹਨਾਂ ਨੂੰ, ਪੱਕਾ ਪੱਕਾ ਤਜਰਬਾ ਇਹਨਾਂ ਨੂੰ।
ਹਾਂ ਆਹੋ, ਇਹ ਤਾਂ ਰੋਜ਼ ਲਾਉਣੇ ਵਾਲੇ ਨਾਲੇ ਬੰਦੇ ਆ। ਹੁਣ ਤੇਰਾ ਲੋਟ ਆ ਜਾਣਾ ਕੰਮ, ਗੈਲੇ ਲੱਗ ਜਾਣੀ ਆ ਵੀ
ਮੈਂ ਕਿਹਾ ਵੀ ਕੱਲ ਨੂੰ ਆਪਣਾ ਤੁਸੀਂ ਮਿਣਤੀ ਕਰੋ ਇਹਦੀ।
ਗੈਲੇ ਲੱਗ ਜਾਣੇ ਉਹ ਵੀ।
ਹਾਂ ਕੱਲ ਨੂੰ ਲਵਾਓ।
ਹੂੰ ਕਹਿੰਦਾ ਕੱਲ ਨੂੰ ਗੈਲੇ ਲਾ ਦੇਣੀ।
ਮੇਰਾ ਨੀ ਲੋਟ ਆਇਆ, ਤਿੰਦੇ ਦਾ ਲੋਟ ਆਇਆ।
ਤੇਰਾ ਕਦੇ ਨਹੀਂ ਆਇਆ?
ਹਾਂ ਮੇਰਾ ਮੈਂ ਤਾਂ ਗੰਨਾ ਬੀਜਣਾ ਦਾ ਅੜਕ ਕੇ ਬੀਜਣਾ ਦਾ, ਤਿੰਦੇ ਨੂੰ ਛੱਡੀ ਨਾਲ ਲੱਗਦੀ ਲੱਗ ਜਾਣੀ, ਮੇਰੀ ਲੱਗੀ ਛੱਡੀ ਨਾਲ ਲੱਗਦੀ ਉਹਦੀ ਵੀ ਲੱਗ ਗਈ।
ਹਾਂ, ਉਹਦੀ ਲੱਗ ਗਈ। ਹਾਂ ਹਾਂ,
ਬੰਦੇ ਮੈਨੂੰ ਮਿਲੇ ਹੋਏ ਤੇ ਜੇ ਦੋ ਦਿਨ ਤਾਂ ਗੈਪ ਪੈ ਜਾਂਦਾ ਤਾਂ ਰਹਿ ਗਿਆ ਇਹਦਾ ਕੰਮ।
ਉਹਨਾਂ ਨਾਲ ਵਧੀਆ ਰਹੇ।
ਹੁਣ ਦੋ ਦਿਨ ਤਾਂ ਗੈਪ ਕਿੱਥੇ, ਹੁਣ ਨਾਲੇ ਇੱਧਰ ਕੱਲ ਨੂੰ।
ਹਾਂ, ਕੱਲ ਕੁਛ ਉਹਦੇ ਵਿੱਚ ਜਦੇ ਲੱਗ ਜਾਣੀ। ਹੁਣ ਤਾਂ ਹੁਣ ਤਾਂ ਬੰਦੇ ਆਏ ਵੇ ਆ ਯਾਰ।
ਹੈਂ ਬੰਦੇ ਆਏ ਹੋਏ, ਇੱਕ ਬੰਦਾ ਕੱਲ ਨੂੰ ਹੋਰ ਆ ਜਾਣਾ ਇਹਨਾਂ ਦਾ, ਚਾਰ ਹੋ ਜਾਣੇ ਆ ਇਹ।
ਹਾਂ, ਨਾ ਨਾ ਠੀਕ ਹੈ।
ਇਹਨਾਂ ਨੇ ਤਾਂ ਕੱਲ ਨੂੰ ਮਾਰਨੀ ਕੱਢ ਕੇ ਫਾਂਟ ਕੇ ਪਰਾਂ।
ਹਾਂ, ਨਾ ਠੀਕ ਹੈ। ਜਗ੍ਹਾ ਤਾਂ ਉੱਥੇ ਬਾਈ ਇੰਨੀ ਨਹੀਂ ਵੱਢ ਹੋਈ, ਮੈਂ ਮਿਣ ਕੇ ਮੈਂ ਮੇਰੇ ਹਿਸਾਬ ਨਾਲ ਉੱਥੇ ਜਗ੍ਹਾ ਜਿਹੜੀ ਵੱਢ ਹੋਈ ਆਪਣੀ ਬੀਜ ਨੂੰ, ਆਹ ਜਿਹੜਾ ਬੀਜ ਲੈਂਦਾ ਆਪਾਂ ਨੇ ਮੰਨ ਕੇ ਛੇ ਵਿੱਘੇ ਦਾ ਲੈਂਦਾ, ਜਗ੍ਹਾ ਮਸੀਂ ਉਹ ਸੱਤ ਕੁ ਵਿਸਵੇ ਜਗ੍ਹਾ ਮਸੀਂ ਹੈ, ਛੇ ਸੱਤ ਵਿਸਵੇ, ਇੰਨਾ ਜਗ੍ਹਾ ਨਹੀਂ ਵੱਢ ਹੋਈ ਹਨਾ।
ਚਾਹ ਪੀ ਲਿਆ ਤੁਸੀਂ?
ਆ ਵੀ ਤਾਂ ਜਾਇਆ ਗੁਰਮੁਖ, ਜਿਹੜੀ ਜਗ੍ਹਾ ਵੱਢੀ ਛੇ ਸੱਤ ਵਿਸਵੇ ਹੋਣੀ ਉਹ ਹਨਾ, ਇੰਨੀ ਕੁ ਜਗ੍ਹਾ ਏ, ਇੰਨੀ ਕੁ ਜਗ੍ਹਾ ਉਹ ਛੇ ਸੱਤ ਵਿਸਵੇ ਜਗ੍ਹਾ ਵੱਢ ਹੋਈ ਹੈ।
ਹਾਂ ਬਈ ਇੰਨੀ ਕੁ ਹੋਊਗੀ। ਹਾਂ ਇੰਨੀ ਇੰਨੀ ਕੁ ਹੋਊਗੀ। ਛੇ ਹਾਂ ਛੇ ਸੱਤ ਨਹੀਂ ਅੱਠ ਹੋਊਗੀ ਬਸ, ਸਾਢੇ ਸੱਤ ਹੋਊਗੀ ਬਸ। ਇੱਥੇ ਜੇ ਬਸ ਇੱਥੇ ਜੇ ਅੱਠ ਵੀ ਨਹੀਂ ਹੈਗੀ, ਸਾਢੇ ਸੱਤ ਹੋਊਗੀ।
ਹਾਂ, ਇੱਥੇ ਜੇ ਵੱਢ ਹੋਈ ਹੈ ਸੱਤ ਕੇ ਛੇ ਸੱਤ ਲਾਈ ਆ ਮੈਂ, ਛੇ ਸੱਤ ਵਾ ਹੋਊਗੀ।
ਕਿਉਂ ਚਾਹ ਚਾਹ ਪੀਣੀ ਓਏ? ਬਹੁਤ ਚਾਹ ਪਿਆ ਯਾਰ, ਇਹ ਛੋਟੀ ਜਿਹੀ ਤਾਂ ਹੈਗੀ ਆ ਯਾਰ ਇਹ।
ਚਾਹ ਗਰਮ ਹੈ ਪੂਰੀ, ਗੱਲ ਥਰਮੋਸ ਮਾ ਲਿਆਇਆ ਹੈ, ਚਾਹ ਪੂਰੀ ਗਰਮ ਹੈ। ਉਹ ਉਹਨੂੰ ਪਾ ਦੇ, ਉਹ ਮੰਗਦਾ ਉੱਧਰ ਲੰਬੜ, ਇਹਨੂੰ ਸੁਣਦਾ ਨਹੀਂ ਹੈਗਾ, ਮਹੀਨੇ ਆ ਕੇ ਦੇਣੀ ਕਿਆ।
ਉਹ ਤਾਂ ਇੱਕ ਦੂ ਇੱਕ ਦੂਏ ਨੂੰ ਕਹੀ ਜਾਂਦੇ ਆ ਇਹ, ਇੱਕ ਦੂਏ ਨੂੰ ਕਹੀ ਜਾਂਦੇ ਆ।
ਆ
ਹਾਂ ਇਹ ਨਹੀਂ ਵਾਲੇ ਮਾ ਪੀਂਦੇ, ਇਹ ਉਹਨੂੰ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਕੋਈ ਨਹੀਂ ਪਾਉਂਦਾ ਹੈਗਾ। ਇੱਕ ਇੱਕ ਗਲਾਸ ਹੈਗਾ ਆ ਗਾ ਇਹ।
ਚਾਹ ਤਾਂ ਵਧੀਆ ਆ, ਇੰਨੀ ਕੁ ਦੇਖ ਲੈ, ਵੀਹ ਰੁਪਏ ਦੇ ਦੋ ਕੱਪ ਬਣਾ ਲੈਣੇ ਉਹਨਾਂ ਨੇ, ਬਣਾਉਂਦੇ ਕਿ ਨਹੀਂ?
ਹਾਂ ਬਣਾਉਂਦੇ ਆ,
ਵੀਹ ਰੁਪਏ ਫਿਰ ਚਾਹ ਵੀ ਕੁਛ ਨਹੀਂ ਹੈਗੀ, ਪਾਣੀ ਉਹ ਆਹੋ ਵੀਹ ਰੁਪਏ ਦੀ ਚਾਹ ਆ ਜਿੰਨੀ ਗਲਾਸ ਮਾ ਹੁਣ ਦੇਖ ਲੈ।
ਉਹ ਪਾਣੀ ਆ। ਹਾਂ ਇਹ ਮੱਝ ਦਾ ਦੁੱਧ ਪਾਇਆ ਹੋਇਆ ਅਸਲੀ। ਹਾਂ ਹੈ ਵੀ ਚੱਲੀਏ।
ਤੇਰਾ ਕਿਆ ਕਰਮਾ ਰਹਿ ਗਿਆ ਗੰਨਾ ਉੱਥੇ? ਉਹ
ਕਿਹਦਾ?
ਆਏ ਕਿਆ ਕਰਮਾ ਰਹਿ ਗਿਆ ਇੱਧਰ ਨੂੰ ਆਏ?
ਮੇਰਾ ਮੇਰਾ ਜਿੰਨਾ ਲੈ ਗਿਆ ਉਨਾ ਖੜਾ।
ਹਾਂ, ਚੌਦਾਂ ਕਰਮਾ ਹੈਗੀਆਂ ਦਾ, ਚੌਦਾਂ ਕਰਮਾ ਹੈਗੀਆਂ
ਚੌਦਾਂ ਮੈਂ ਇੰਨਾ ਮਿਲਿਆ ਨਹੀਂ ਹੈਗਾ।
ਹੋਣਗੀਆਂ।
ਹੁਣ ਤੂੰ ਦੇਖ ਲਾ, ਚਾਰ ਲਾਈਨਾਂ,
ਹਾਂ
ਚਾਰ ਲਾਈਨਾਂ ਵਿੱਚ ਤਿੰਨ ਇਕੱਠੇ ਇੱਕ, ਤਿੰਨ ਇਕੱਠੇ ਇੱਕ, ਦੋ ਇਕੱਠੇ ਇੱਕ, ਤਿੰਨ ਤਿੰਨ ਛੇ, ਛੇ ਯਾਰ ਦੋ ਅੱਠ, ਅੱਠ ਇਕੱਠੇ ਆ।
ਹੂੰ ਛੇ ਛੇ ਹਾਂ ਅੱਠ ਇਕੱਠੇ ਆ। ਹੈਗਾ ਅੱਸੀ ਨੱਬੇ ਕੁਇੰਟਲ ਗੰਨਾ ਹੋਊਗਾ।
ਮੈਂ ਤੈਨੂੰ ਹਿਸਾਬ ਲਾ ਕੇ ਦੱਸਦਾ, ਇੱਕ ਲੈਣਾ ਆਹ, ਇੱਕ ਲੈਣਾ ਆਹ ਹੋ ਗਈ, ਇੱਕ ਲੈਣਾ ਆਹ ਹੋ ਗਈ, ਇੱਕ ਲੈਣਾ ਆਹ ਹੋ ਗਈ, ਇੱਕ ਦੋ ਤਿੰਨ, ਤਿੰਨ ਤਾਂ ਇਹ ਹੋ ਗਿਆ, ਤੇ ਆਹ ਹੋ ਗਈ ਅਖੀਰਲੀ ਵੱਟ, ਆਹ ਹੋ ਗਈ ਦੋ ਇਕੱਠੇ ਦੀ, ਆਹ ਤਿੰਨ ਦੀ, ਆਹ ਤਿੰਨ ਦੀ, ਆਹ ਤਿੰਨ ਦੀ, ਤਿੰਨ ਛੇ ਤਿੰਨ ਨੌ, ਨੌ ਔਰ ਦੋ
ਹਾਂ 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 ਹੂੰ ਹੂੰ ਗਿਆਰਾਂ ਗਿਆਰਾਂ ਇਕੱਠੇ ਆ।
ਗਿਆਰਾਂ ਇਕੱਠੇ। ਹਾਂ, ਗਿਆਰਾਂ ਇਕੱਠੇ,
ਮੈਂ ਹੈਗਾ ਗੰਨਾ ਫਿਰ ਇੰਨਾ ਨੱਬੇ ਕੁਇੰਟਲ, ਨੱਬੇ ਕੁਇੰਟਲ ਹੋ ਜਾਵੇ, ਪਚਾਨਵੇਂ ਹੋ ਜਾਵੇ, ਇੱਥੇ ਹੋਊਗਾ ਹਨਾ।
ਗਿਆਰਾਂ ਇਕੱਠੇ। ਕਿਉਂ ਚਾਰ ਲਾਈਨਾਂ ਪੂਰੀਆਂ ਖੜੀਆਂ, ਚਾਰ ਲਾਈਨਾਂ ਉਹ ਬੂਟਿਆਂ ਦੀਆਂ।
ਆਹੋ, ਉਹ ਗੰਨਾ ਥੋੜਾ ਜਿਹਾ ਨਾ ਬੂਟਿਆਂ ਮਾ ਹੌਲਾ ਪੈ ਜਾਂਦਾ, ਹੋਰ ਗੱਲ ਕੁਛ ਨਹੀਂ ਹੈਗੀ।
ਹਾਂ, ਇਹ ਤਾਂ ਹੈਗਾ, ਇਹ ਤਾਂ ਜਿੰਨਾ ਮਰਜ਼ੀ
ਜਿੰਨਾ ਮਰਜ਼ੀ ਜ਼ੋਰ ਲਾ ਲਾ, ਬੂਟਿਆਂ ਮਾ ਫਰਕ ਪੈਂਦਾ ਗੰਨੇ।
ਨਾਲੇ ਆਲੇ ਦੁਆਲੇ ਸਾਈਡਾਂ ਉੱਪਰ ਤਕੜਾ ਹੁੰਦਾ, ਵਿਚਾਲੇ ਸਾਲਾ ਰਹਿ ਜਾਂਦਾ, ਜਿੰਨਾ ਮਰਜ਼ੀ ਕਰ ਲਾ।
ਹਾਂ, ਹੋਰ ਜਿੰਨਾ ਮਰਜ਼ੀ ਗੱਲ ਆ।
ਚੱਲ ਕੋਈ ਨਹੀਂ,
ਅਸਲ ਅਸਲ ਮੈਂ ਬੂਟਾ ਦੂਏ ਸਾਲ 'ਚ ਲੱਗੇ ਨਾ ਬੂਟੇ 'ਚ।
ਉਹ ਵੀ ਤਾਂ ਫਸਲ, ਇਹ ਵੀ ਤਾਂ ਫਸਲ ਆ, ਇਹ ਵੀ ਫਸਲ ਆ, ਫਸਲ ਖੜੀ ਇਹ ਵੀ ਹੁਣ ਸਾਲੇ ਦਸ ਸਾਲ ਦੀ ਹੋ ਗਈ ਹੁਣ।
ਫਸਲ ਇਹ ਹੈ, ਫਸਲ ਇਹ ਹੈ, ਫਸਲ ਸਾਥ ਦੇ ਦੇਵੇ ਜਿਹੜੇ, ਮੈਂ ਕਿਹਾ ਫਸਲ ਸਾਥ ਦੇ ਦੇਵੇ, ਜਿਹੜੇ ਹਿਸਾਬ ਨਾਲ ਲਵਾਈਏ ਨਾ, ਸਾਥ ਦੇ ਦੇਵੇ ਥੋੜਾ ਜਿਹਾ ਲਾ, ਹੈ ਕਿ ਨਹੀਂ?
ਹਾਂ, ਘਾਟੇ ਵਾਧੇ ਜਿਹੜੇ ਹੈ, ਘਾਟੇ ਵਾਧੇ ਆਲੂ ਵਾਲੇ ਇਹ ਪੂਰੇ ਕਰਨੇ ਆ।
ਸਭ ਪੂਰੇ ਕਰਦੇ ਆ, ਇਹ ਪੂਰੇ ਕਰਦੇ ਫਿਰ।
ਹਾਂ,
ਠੀਕ ਆ, ਕੱਖ ਵੱਢ ਲਿਆ ਆ
ਕੱਖ ਤਾਂ ਮੈਂ ਤੈਨੂੰ ਦੱਸਦਾ ਵੀ ਚਾਰ ਦਿਨ ਦੇ ਮੇਰੇ ਐਡਵਾਂਸ ਹੁੰਦੇ ਆ, ਚੌਥੇ ਪੰਜਵੇਂ ਦਿਨ ਜਾਂਦਾ ਮੈਂ, ਚਾਰ ਦਿਨ ਪਾ ਕੇ ਡੰਗਰ ਨੂੰ ਪੰਜਵੇਂ ਦਿਨ ਜਾਣਾ ਮੈਂ।
ਨਾ? ਠੀਕ ਆ, ਕੱਲ ਜਾਣਾ, ਕੱਲ ਨੂੰ ਆ ਫਿਰ ਦੇ ਤੇਰਾ, ਕੱਲ ਨੂੰ ਵੀ ਤਾਂ ਵਿਹਲਾ ਹੋ ਜਾਣਾ।
ਅੱਜ ਦਾ ਦਿਨ ਹੈਗੇ ਆ, ਹੁਣ ਕੱਲ ਨੂੰ ਜਾਣਾ। ਕੱਲ ਨੂੰ ਮੈਂ ਉਰੇ ਤੇ ਵਿਹਲਾ, ਮੈਂ ਤੈਨੂੰ ਦੱਸ ਦਿੱਤਾ ਹੈਗਾ।
ਬਸ ਫਿਰ
ਕੱਲ ਨੂੰ ਮੈਂ ਵਿਹਲਾ, ਕੱਲ ਨੂੰ ਮੈਂ ਚਾਰ ਦਿਨ ਦੇ ਕੱਖ ਫੇਰ ਲੈ ਕੇ ਆਉਣੇ ਆ।
ਕੱਢਦੇ ਹੁਣ ਉਰੇ, ਕੱਢਦੇ ਉਰੇ ਹੁਣ
ਮੈਂ ਕੱਢ ਦੇਣੇ ਹੁਣ, ਆ ਦੇਖ
ਖਿੱਚਦੇ ਕੰਮ ਨੂੰ।
ਕਿੱਦਾਂ ਬਸ
ਉਹ ਥੋੜੀ ਦਵਾਈ ਦੀ ਪਈ ਆ, ਉਹ ਲਿਫਾਫਾ ਜਿਹਾ ਮੈਂ ਕਿਹਾ ਪਿਆ, ਉਹ ਉਹ ਲਿਫਾਫੇ ਮੈਂ ਕਿਹਾ ਪਿਆ।
वो दवा किसी के पास, दवाई किसी का।
ਹਾਂ,
ਕਿਸਕਾ ਹੈ? ਖਬਰੇ ਕੌਣ ਸੁੱਟ ਗਿਆ।
ਚੱਲ ਜਿਹਦਾ ਮਰਜ਼ੀ ਹੋਵੇ।
ਉਹ ਚਾਹ ਪੀ ਲੋ ਕਿ ਚਾਹ ਪੀ ਲੈ।
ਇੰਨੇ ਦਾ ਘੋਲਦੇ ਸਾਲੇ ਸਾਲਿਆ ਉਹਨਾਂ ਦੇ ਬਲਬੀਰਾਂ ਦੇ ਆਹ ਇਹ ਤਾਂ ਚੱਲੇ ਨਹੀਂ ਹੈਗੇ ਜਿਹੜੇ ਗੰਨਾ ਬੀਜਦੇ ਤੇ ਉਹ ਆਹ ਹੁਣ ਸਾਲੇ ਬਹੁਤ ਵਧੀਆ ਕੱਢਦੇ ਆ, ਬਹੁਤ ਵਧੀਆ ਵੱਟ ਕੱਢਦੇ ਸਾਲੇ।
ਹਾਂ, ਆਹ ਤਾਂ ਬਹੁਤ ਲੱਗਦਾ ਯਾਰ।
ਨਹੀਂ ਹੁਣ ਬਾਉਣ ਦੀ ਗੱਲ ਲੋੜ ਹੋਰ।
ਲੈ ਪਾਉਣ ਦੀ ਲੋੜ ਹੀ ਨਹੀਂ, ਤਾਂ ਹੀ ਤਾਂ ਕੱਢਿਆ ਹੁਣ।
ਪੂਰੇ ਵਧੀਆ ਹੈ।
ਤਵੀਆਂ ਵੱਜੀ ਵੀ ਆ ਉਸੇ ਟਰਾਲਾ ਘੁੰਮਿਆ, ਮੈਂ ਤਾਂ ਕਹਿੰਦਾ ਮੈਂ ਇੱਥੇ ਨਾ
ਉਹ ਟਰਾਲਾ ਨਹੀਂ, ਇਹਦੇ ਮੂਹਰੇ ਫਾਲੇ ਆ ਲੱਗੇ ਵੇ, ਫਾਲਿਆਂ ਨਾਲ ਆਪੇ ਬਣਾ ਦੇਣਾ, ਫਾਲੇ ਨਾਲ ਪਟਾਈ ਕਰਨੀ।
ਕਾਲੇ ਨੇ ਪਟਾਈ ਕਰਨੀ ਹੈ ਪਿੱਛੇ ਤਾਂ ਉਹਨੇ ਲੈਂਦੇ ਬਣਾਉਣੀ
ਇਹਦਾ ਫਰਕ ਆ, ਇਹ ਨਾ ਚੌਲਾ ਪੱਟਦੇ ਆ, ਖਾ ਛੋਟੀ ਕੱਢ ਚੌਲਾ ਪੱਟਦੇ ਆ ਖਾਲ ਆਹ ਹੈ।
ਹੈ। ਉਹ ਫੰਗਾ ਦਾ ਮਾੜੇ ਨਾਟਾ ਟਾਟਾ ਇੱਧਰ ਉੱਧਰ ਕਰ ਲੈ, ਜੇ ਕੋਈ ਮਰਜ਼ੀ ਕਰ ਲੈ, ਇੱਕ ਨਾ ਲੋਟ ਹੈ ਇਹ।
ਹਾਂ ਨਾ ਉਹ ਐਂ ਚਾਹੀਦਾ ਠੀਕ ਆ, ਦੂਏ ਦਾ ਦੂਏ ਦਾ ਕੰਮ ਖਰਾਬ ਕਰਦੇ ਆ।
ਆਹ ਠੀਕ ਹੈ।
ਆਹ ਠੀਕ ਆ, ਮਿੱਟੀ ਮੋਟੀ ਪਾਉਣਾ ਸੌਖਾ ਬਾ ਇਹਨੂੰ,
ਹਾਂ, ਨਾਲੇ ਊਂ ਵੀ ਠੀਕ ਹੈ ਯਾਰ, ਪੂਰਾ ਡੂੰਘਾ ਹੁਣ ਇਹਦੇ ਜ਼ਿਆਦਾ ਡੂੰਘਾ ਕਿਆ ਕਰਨ ਗੱਲ।
ਮਗਾਈ ਵੀ ਚੜਾਈ ਵੀ ਦੋਹਾਂ ਦੀ।
ਹੋਰ ਇਹਦੇ ਵਿੱਚੇ ਸਿੱਟਦਾ, ਇਹਦੇ ਇਹਦੇ ਵਿੱਚ ਸਿੱਟਦਾ।
ਇਹਦੇ ਪਿੱਛੇ ਸੱਟਣਾ ਇਹਨੇ,
ਹਾਂ ਹਾਂ
ਕਿਆ ਕਰਨ ਲੱਗਿਆ ਤੂੰ ਹੁਣ?
ਹੁਣ ਉੱਧਰ ਕੱਢੂਗਾ।
ਇਹ ਕੀ ਕਰਦਾ ਇਹ?
ਇੱਕ ਤਾਂ ਇਹਨੂੰ ਸੁਣਦਾ ਨਹੀਂ ਹੈਗਾ, ਮੈਂ ਕਹਿੰਦਾ ਇਹ ਲਿਆ ਉਰੇ।
ਉਹ ਐਵੇਂ ਹੀ ਲਿਆ ਉਰੇ।
ਨਹੀਂ ਮੰਨਦਾ ਅਗਲਾ
ਨਹੀਂ ਬਾਈ, ਮੰਨਦਾ ਨਹੀਂ ਹੈਗਾ।
ਜਾਂ ਹੁਣ ਪਿੱਛੇ ਸਿਆੜ ਵੱਧ ਘੱਟ ਲੈਣਾ, ਇਹ ਕਿਆ
ਭਾਈ,
ਇਹ ਹੋ ਜਾਵੇ ਤਾਂ ਗਿਆ ਵਿਚਾਲੇ ਸਹੀ।
ਕਰੂਗਾ?
ਅਗਲਾ ਦਾ ਖੇਤ ਜੋ ਮਰਜ਼ੀ ਕਰੇ, ਚਾਹੇ ਪੁੱਠਾ ਹੋਵੇ ਸਿੱਧਾ ਪਾਵੇ,
ਇਹ ਨੌ ਵੀ ਸਹੀ ਇਹਨਾਂ ਦੇ ਬੋਲੇ, ਇਹ ਬੋਲੇ ਹੈ ਨਹੀਂ ਮਾਸਟਰ ਬੰਦੇ ਨਾ, ਇਹਨਾਂ ਕਿਸੇ ਦੀ ਸੁਣਨੀ ਨਾ ਸੁਣਾਉਣੀ। ਸਮਝ ਗੱਲ ਕਰਕੇ ਦਿਲੇ ਉਲਟ ਜਵਾਬ ਦੇਣਾ ਜੇ ਸੁਣਨਾ ਹੀ ਲੱਗਿਆ ਮਾਸਟਰ।
ਐਂਡ ਚ ਮੁੱਦਾ ਕਰਨਾ ਵੀ ਦੇਣਾ ਬਸ।
ਵਾਹ,
ਠੀਕ ਹੈ, ਹੁਣ ਜਿਹੜਾ ਵੱਧ ਬੀਜ ਦਾ ਸਿਆੜ ਜਿਹੜਾ ਵੱਧ ਘੱਟ ਹੋਣਾ ਨਹੀਂ, ਉਹ ਸਾਈਡ 'ਤੇ ਹੋ ਜਾਣਾ ਤਾਂ
ਹੋਣਾ ਹੀ ਹੈ। ਉਹ ਸਾਈਡ ਬਾਈ ਨਾ ਗੱਬੇ ਕਰ ਦੇਣਾ।
ਇਹ ਸਾਈਡ 'ਤੇ ਦੋ, ਹੁਣ ਦੋ ਪਾਸੇ ਕਰਨਾ ਕਰਨਾ ਪੈਣਾ।
ਉਹਨੂੰ ਪੁੱਛੀਏ ਕਿਆ ਗੱਲ ਹੋਈ, ਕੋਈ ਕੋਈ ਕੁਝ ਗਾ ਹੋਈ ਹੋਣੀ ਤਾਂ
ਇਹਦਾ ਇਹੀ ਜਾਣੇ, ਇਹਨੇ ਕਾ ਮੰਨਣੀ ਗਏ ਸੀ।
ਆਹ ਕਿਹੜਾ ਕੱਢੇ ਤੇ
ਆਹ ਨਾਲ ਨਾਲ ਕੱਢੇ ਨੇ,
ਇਹਦਾ ਨਾਲ ਨਾਲ ਆ।
ਪਿਆ।
ਨਾਲ ਨਾਲ ਬੀਜਣ ਤਾਂ ਹੀ ਲੋਟ ਹੈ।
ਉਹ ਤਾਂ ਪਰਲੀ ਸਾਈਡ ਤੇ ਉਧਰ ਲੱਗੇ ਤੇ ਉਧਰ
ਹੁਣ ਭਈਆਂ ਨੇ ਇੱਥੇ ਬੀਜਣ ਲੱਗਣਾ ਤਾਂ ਐ ਆ ਲੋਟ ਆ ਜਾਂਦੇ ਗੱਲ ਦੀ ਗੱਲ। ਚੱਲ ਹੈ ਤਾਂ ਬੀਜਾ ਕਿ ਹੋਣਾ ਇਹ ਜਿਹੜੀ ਇੱਧਰ ਤੇ ਲੋਟ ਇਹ ਸਾਈਡ ਵਾਧਾ ਘਾਟਾ ਉੱਧਰ ਨਿਕਲ ਜਾਣਾ ਤਾਂ ਸਿਰੇ ਜਾ ਕੇ।
ਹਾਂ,
ਉਹ ਐਂ ਵੀ ਠੀਕ ਆ।
ਕੋਈ ਨਾ ਲੱਗ ਜਾਣਾ ਪਤਾ ਕਿਆ ਬਣਦਾ।
ਜਿਹੜਾ ਉਹ ਪੋਪੂਲਰ ਲਾਉਂਦਾ ਬੰਦਾ, ਉਹ ਆਪਣੇ ਲਾਉਂਦਾ।
ਹਾਂ
ਹਾਂ ਹਾਂ ਹਾਂ
ਉਹ ਪਰਾਂ ਜਿਹੜਾ
ਹਾਂ, ਖੱਬੇ ਕੱਢਦੇ, ਸਾਰੀ ਕੱਢਦੇ, ਸਿੱਧੇ ਇੱਧਰੋਂ ਆਉਂਦੇ ਕੱਢਦੇ।
ਹਾਂ ਆਪਣੇ ਹੀ ਲੱਗ ਰਹੇ
ਆਹੀ ਲੈ ਰਹਿ ਫਿਰ।
ਆਹ ਕੱਲ ਨੂੰ ਸਿਰੇ ਆਹ ਪੱਟ ਸਿਰੇ ਲਾ ਦੇਣੀ ਕੱਲ ਇਹਨਾਂ ਨੇ ਸਾਰੀ।
ਹਾਂ ਠੀਕ ਹੈ, ਵਧੀਆ। ਇੱਧਰ ਕਣਕ ਥੋੜਾ ਜਿਹਾ ਔਖਾ ਰਹਿੰਦਾ, ਇੱਧਰ ਤਾਂ ਠੀਕ ਹੈ, ਸਾਫ਼ ਜਗ੍ਹਾ ਦਾ ਫਿਰ ਨਿਕਲ ਜਾਂਦੇ ਸਕਾਲੇ। ਕਣਕ ਵੀ ਥੋੜਾ ਜਿਹਾ ਕਣਕ ਬਚਾਉਣੀ ਪੈਂਦੀ ਹੈ।
ਐ ਚੱਲਣਾ ਭਾਜੀ, ਦੇਖ ਲੈ ਕੰਮ
ਘੇਰੇ ਤੋਂ ਧਰ ਲਿਆ ਇਹਦਾ। ਹੋ ਇਹ ਤਾਂ ਘੇਰੇ ਤੋਂ ਧਰ ਲਿਆ ਖੇਤ, ਹੁਣ ਘੇਰਾ ਧਰ ਲਿਆ ਇਹਨੇ।
ਹੈ। ਘੇਰਾ ਧਰ ਲੈ ਘੇਰਾ ਭਾਈ, ਗੱਬੇ ਕੱਢੂਗਾ ਫਰਕ, ਕਾਨ ਕੂਨ ਜੀ ਗੱਬੇ ਕੱਢੂ ਸਾਰੀ। ਚਾਹੀਦਾ ਇੱਕ, ਇੱਕ ਸਾਈਡ ਤੇ ਆ ਵੈਸੇ, ਕਾਨ ਕੂਨ ਨਿਕਲਦੀ ਐਂਡ ਚ ਪੱਛੀਆਂ।
ਇੱਕ ਸਾਈਡ ਤੇ ਚਾਹੀਦਾ ਤਾ ਬਾਈ ਐਂਡ ਜੇ ਪੱਛੀਆਂ ਸਟਾ ਲਾ, ਜੇ ਮਾੜਾ ਮੋਟਾ ਸਾਈਡ ਇੱਧਰ ਉੱਧਰ ਹੁੰਦਾ।
ਹਾਂ ਚਲ ਆਪੇ ਕਰ ਲੈਣਾ, ਦੇਖੀ ਜਾਊਗੀ ਹੁਣ।
ਪਰ ਐ ਖੇਤ ਮੈਂ ਇਹਨੇ ਇੱਕ ਸਾਈਡ ਤੇ ਕੱਢੇ, ਪਤਾ ਨਹੀਂ ਤਜਰਬਾ ਹੀ ਕਰਨ ਲੱਗਿਆ ਉਰੇ।
ਇੱਕ ਸਾਈਡ ਤੇ ਕੱਢੇ ਆ ਤਮਾ ਸਾਰੇ ਉਧਰ ਤੇ ਆਏ ਸਾਰਾ ਇੱਥੇ ਤੇ।
ਫੇਰ ਵਿੱਚ ਰੱਖ ਸਾਈਡ ਤੂੰ ਯਾਰ, ਚੌੜਾ ਕਾਹਤੇ ਕਰਦਾ, ਵਿੱਚ ਰੱਖ ਤੂੰ।
ਪਰ ਡੂੰਘਾ ਬਹੁਤ ਵੱਟਦੇ ਆ, ਚਾਹੀਦਾ ਇੰਨਾ ਹੀ ਆ।
ਤੂੰ ਕਹਿੰਦਾ ਸਾਡਾ ਕਿਸੇ ਟਰਾਲੀ ਲਿਖੀ ਵੀ ਹੈ, ਟਰਾਲੀ ਵਾਲੀ ਜਗ੍ਹਾ ਹੋਰ ਬਣਾਤਾ ਫਾਲਾ ਇਹ ਯਾਰ।
ਟਰੈਕਟਰ ਤੇ ਕਢਾਏ ਵੇ ਸਲਿੱਪ ਇਹਨਾਂ ਦੇ
ਡੂੰਘਾਈ ਠੀਕ ਆ ਦੀ, ਡੂੰਘੀ ਠੀਕ ਆ।
ਹੈ ਲਗਾਈ ਪੂਰਾ ਜਾਂਦੇ ਫਾਲੇ ਥੱਲੇ
ਸਾਹਿਬਜ਼ਾਦੇ ਆ, ਸਾਹਿਬਜ਼ਾਦੇ।
ਸਾਹਿਬ ਵਾਲੇ ਆ। ਅੱਜ ਵੀ ਕਹਿੰਦਾ ਆਪਣੇ ਵੀ ਸੁਰਾਉਣੇ, ਕਹਿੰਦਾ ਚਾਰ ਫਾਲੇ ਲੈ ਮੰਗਵਾਉਣੇ ਆ ਧਿਆਨ ਤੇ ਹੈ। ਚਾਰ ਵਾਲਾ ਹੋਰ ਵਾਲਾ ਲੋਟ ਹੈ, ਉਹਦਾ ਸਿਆੜ ਬਾਹਰ ਰਹਿੰਦਾ ਫਿਰ, ਉਹਦਾ ਸਿਆੜ ਬਾਹਰ ਰਹਿੰਦਾ।
ਚਾਰ ਵਾਲਾ ਹੋਰ ਉਹਦਾ ਬਾਹਰ ਰਹਿੰਦਾ ਸਿਆ
ਸਾਡੇ ਵਾਲੇ ਚੱਲਣਾ ਵੀ ਚਾਰੇ ਆ, ਤਿੰਨ ਵਾਲੇ ਤਾਂ ਸਾਡੇ ਲੋੜੇ ਨਹੀਂ ਆਉਣੇ, ਉਰੇ ਟਾਇਰ ਚੌੜੇ ਸਾਲੇ ਪਚਾਨਵੇਂ।
ਆ ਕਿਹੜਾ ਪਚਾਨਵੇਂ ਆ?
ਦੇਖਦਾ ਹੈ ਤੂੰ ਕਾਣਾ ਕਰਨਾ ਸਾਫ ਪਿਆ ਸਾਲਾ ਫੁੱਟੋ ਮਾਰ।
ਉਹ ਗਣਾ ਤਾਂ ਕਹਿੰਦਾ ਚਾਰ ਬੰਦੇ ਇੱਕ ਗਾਣਾ ਕਹਿੰਦਾ, ਚਾਰ ਅੱਖਾਂ ਬੰਦੇ ਇੱਕ ਅੱਖ ਅੱਖ ਹੈ ਨਹੀਂ ਕਹਿੰਦਾ।
ਕੌਣ ਕਹਿੰਦਾ?
ਅੱਛਾ,
ਅੱਛਾ
ਦੇਖਿਆ ਹੋਣਾ ਉਹਨੇ, ਮੈਨੂੰ ਦਿਖਾਉਣ ਤਾਂ ਬੈਠਾ, ਕਹਿੰਦਾ ਚਾਰ ਬੰਦੇ ਇੱਕ ਅੱਖ ਹੈ ਨਹੀਂ ਕਹਿੰਦਾ ਇਹਦੀ।
ਆ ਆਏ ਅੱਖਾਂ ਗਿਣ ਤੂੰ ਇਹਦੀਆਂ, ਆਏ ਅੱਖਾਂ ਗਿਣ ਕਿੰਨੀਆਂ।
ਖੜ ਜਾ ਹੁਣ ਦੇਖ ਲੈਂਦੇ ਇਹਦਾ
ਹਾਂ, ਦਿਖਾ ਕਿਹੜੀ ਅੱਖਾਂ ਨਹੀਂ।
ਦੱਸ ਕਿਹੜੀ ਕਹਾਣੀ ਹੈ।
ਮੈਨੂੰ ਕਿਆ ਪਤਾ ਹੁਣ ਨਾਮ ਨੂੰ ਕਹਾਣੀ ਦਾ ਪਤਾ।
ਤੂੰ ਇੱਕ ਪੱਛੀ ਚ ਅੱਖਾਂ ਦੇਖ, ਤਿੰਨ ਅੱਖਾਂ ਦੀਆਂ ਪੱਛੀ ਪਾਉਂਦੇ ਹੁੰਦੇ ਆ ਤਿੰਨ।
ਲੈ ਲੈ ਲੈ
ਉਹ ਇਹਦਾ ਐਂਡ 'ਚ ਕੱਢਿਆ ਤਾਂ
ਚਲ ਐਂਡ ਮੈਂ ਕਹਿੰਦਾ ਇਹਨਾਂ ਮੈਂ ਦੇਖ ਲੈ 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 ਦਿਖਾ ਕਿਹੜੀ ਅੱਖ ਕਾਣੀ ਹੈ।
ਦੱਸ
ਚਾਰ ਦੀਆਂ ਚਾਰੇ ਕਹਾਣੀਆਂ ਇੱਥੇ।
ਦੇਖ ਲੈ ਆ ਟੁੱਟਦੀ ਹੈ ਗੱਠ, ਇਹ
ਇਹਦਾ
ਉਹੀ ਤੇ ਤੈਨੂੰ ਕਹਿੰਦਾ ਮੈਂ
ਗੱਠ ਟੁੱਟਦੀ ਹੈ, ਗੱਠ ਬੜੀ ਹੈ,
ਉਹ ਇੱਕ ਗੱਲ ਹੋਰ ਹੈ,
ਉਹ
ਟੁੱਟ ਜਾਂਦੀ ਆ ਉਹ।
ਮੇਰੀ ਗੱਲ ਸੁਣ, ਜੇ ਤਾਂ ਬੀਜ ਇਹਨਾਂ ਤੇ ਲੈ ਲੈਂਦਾ ਫੇਰ ਤਾਂ ਚਾਰ ਵਜੇ ਤੇ ਪੰਜ ਅੱਖਾਂ ਸਾਫ਼ ਦੀਆਂ, ਕੋਈ ਕਾਣੀ ਨਹੀਂ ਹੈਗੀ
ਹਾਂ ਹਾਂ ਬੜੀ ਕੱਕ ਕਾਣੀ ਆ,
ਅਸੀਂ ਤਾਂ ਕਹਿੰਦੇ
ਹੈ।
ਇੱਕ
ਹੁਣ
ਬੀਜ ਉਹ
ਕੱਕ।
ਚਾਰ ਵਜੇ ਤੇ ਦੋ ਗਾੜੀਆਂ ਦੋ ਠੀਕ ਹੈ।
ਉਹ ਮਸਲਾ, ਅਸੀਂ ਤਾਂ ਕਿਸੇ ਨੂੰ ਬੀਜ ਕਹਿੰਦੇ ਦਿਆ ਨਹੀਂ ਅੱਜ ਤੱਕ, ਕਿ ਦਿੱਤਾ ਵੀ ਕਿਸੇ ਨੂੰ ਸੀ।
ਇਹ ਗੱਲ ਮੈਂ ਤੁਹਾਨੂੰ ਦੱਸਤਾ ਹਾਂ ਵੀ ਉਹ ਆਪਣੇ ਭਾਂਡੇ ਨੂੰ ਸਰਾਉਂਦੇ ਹੁੰਦੀ ਆ।
ਅੱਛਾ ਆਪਣਾ ਮਿਲ ਮੈਂ ਹੜੀ ਚੁੱਪ ਕਰਕੇ ਤਾਂ ਫਾਹਾ ਛੱਡਿਆ ਹੀ ਨਹੀਂ ਹੈ ਮੇਜ ਬੂਜ ਵਾਲਾ।
ਹੁਣ ਹਾਂ,
ਮੈਂ ਹੀ ਰੱਖਦਾ ਬੀਜ ਬੂਜ ਨਾ ਦਵਾਂ ਕਿਸੇ ਨੂੰ।
ਹੁਣ ਹੁਣ ਚਾਰ ਵਜੇ ਤੇ ਇੱਕ ਗਾੜੀ ਆ।
ਉਹਨੇ ਕਿਹਾ ਦਿਖਾਇਆ, ਮੈਂ ਕਿਹਾ ਬਈ ਹੋਣੀ ਗਾਣੀ, ਮੈਂ ਕਿਹਾ
ਤਾਰ ਲਾ ਉਹਨੂੰ ਥੱਲੇ, ਤਾਰ ਲਾ, ਉਹ ਕਿਹੜਾ ਦੂਰ ਹੈ। ਸਾਨੂੰ ਤਾਂ ਦਿਖਦੀ ਨਹੀਂ ਬਾਈ ਕੋਈ।
ਅੱਛਾ ਕਹਿੰਦਾ ਰੱਖਿਆ ਤਾਂ ਉਹਨੇ ਆ ਆ ਦੇ ਪਿਆ, ਕਹਿੰਦਾ ਆਹੀ ਪਿਆ ਚੱਕ ਇਹਨੂੰ ਨਾ। ਉਹਨੇ ਵੀ ਇਹੀ ਕਿਹਾ, ਕਹਿੰਦਾ ਵੀ ਉਹ ਕਾਕਾ ਕਾਕਾ ਕਹਿੰਦਾ ਵੀ ਅੱਖ
ਉਹ ਇਹ ਨਾ ਭਾਈ ਯਾਦ ਛਿੱਲ ਦੇ ਰਾਜੇ ਫਿਰ ਗੱਠ
ਆ
ਖਰਾਬ ਹੁੰਦੀ ਆ।
ਦਾ ਭੰਨੀ ਵੀ ਗੱਠ ਹੈ ਇਹ।
ਆ ਗੱਠ ਭੰਨੀ ਗਈ ਹੈ, ਆ ਕਾਣੀ ਨਹੀਂ ਹੈਗੀ।
ਉਹ ਵੀ ਤੈਨੂੰ ਕਹਿੰਦਾ, ਮੈਂ ਉਹੀ ਕਹਿੰਦਾ ਵੀ
ਹਾਂ ਇਹਦੀ ਗੱਠ ਹੁੰਦੀ ਬੜੀ, ਪਚਾਨਵੇਂ ਦੀ ਬੜੀ ਹੁੰਦੀ ਹੈ।
ਆ ਲੈ, ਆ ਫੁੱਟੀ ਆ ਗੱਠ,
ਇਹ ਗੱਠ ਫੁੱਟ ਗਈ, ਚੱਕ ਥੱਲ ਮਾ ਫੁੱਟਦੀ ਹੈ ਇਹ, ਚੱਕ ਥੱਲ ਮਾ ਖਰਾਬ ਹੋ ਜਾਂਦੀ ਹੈ, ਚੱਕ ਥੱਲ ਮਾ ਖਰਾਬ ਹੋ ਜਾਂਦੀ ਹੈ।
ਫੁੱਟੀ ਵੀ ਆ ਇਹ। ਉਹ ਬਾਈ ਉਹ ਵੀ ਤਾਂ ਇਹੀ ਕਹਿੰਦਾ ਫਿਰ। ਆਹ ਦੇਖ,
ਆ ਵੀ ਅੱਖ ਫੁੱਟੀ ਵੀ ਆ,
ਹਾਂ ਫੁੱਟੀ ਵੀ ਹੈ, ਟੁੱਟੀ ਵੀ ਅੱਖ ਇਹ ਐ ਐ ਟੁੱਟ ਜਾਂਦੀ ਹੈ।
ਫੁੱਟੀ ਵੀ ਆ।
ਉਹ ਜੇ ਗੰਨਾ ਮੇਰਾ ਹੁੰਦਾ ਫਿਰ ਅੱਖ ਖਰਾਬ ਤੀ, ਉਹ ਫੁੱਟੀ ਵੀ ਆ।
ਹਾਂ
ਠੀਕ ਆ, ਜੇ ਬੀਜ ਮੇਰਾ ਹੁੰਦਾ ਫਿਰ ਅੱਖ ਫੁੱਟੀ ਵੀ ਸੀ,
ਮੈਂ ਤਾਂ ਤੁਹਾਨੂੰ ਪਹਿਲਾਂ ਕਹਿਤਾ,
ਹੁਣ
ਹੁਣ ਫੁੱਟ ਗਈ।
ਮੈਂ ਤੁਹਾਨੂੰ ਪਹਿਲਾਂ ਦੱਸਦਾ ਬਾਈ,
ਹੁਣ ਇਹਨੂੰ ਲੈਂਚ ਪਾਉਣਾ ਪੈਣਾ, ਹੁਣ ਲੈਂਚ ਪਾਉਣਾ ਪੈਣਾ ਇਹਦੇ।
ਮੈਨੂੰ ਕਾਣਾ ਦਿਖਦਾ ਨਹੀਂ, ਤੈਨੂੰ ਕਾਣਾ ਵੀ ਦਿਖਾ ਦਿੰਦਾ ਵੀ ਕਾਣਾ ਇਹਨੂੰ ਕਹਿੰਦੇ ਆ।
ਕਾਣਾ ਨਹੀਂ ਹੈਗਾ ਗੰਨਾ, ਗੰਨਾ ਕਾਣਾ ਨਹੀਂ ਹੈਗਾ।
ਜਿਹੜੀ ਅੱਖੇ ਨਾ ਹੋਈ ਹਲੀ ਕਾਲੇ ਨਾਲ ਦੀ ਉਹ
ਹਾਂ, ਕਾਣਾ ਕਾਣੀ ਹੈ, ਆਹ ਚੀਜ਼ ਕਾਣੀ ਹੈ, ਪਰ ਇਹਦੀ ਅੱਖ ਠੀਕ ਆ।
ਆਹ ਇੱਕ ਆਹ ਕਾਣੀ ਹੈ, ਅੱਖ ਠੀਕ ਆ ਦੇ।
ਲੈ ਆ ਲੈ, ਹਾਂ ਹੈਗੀ ਹੈ, ਐਨੀ ਨਹੀਂ ਹੈਗੀ ਜਿੰਨੀ ਤੁਸੀਂ ਕਹਿੰਦੇ ਆ।
ਤਾਂ ਮੈਂ ਤੂੰ ਮੰਨਦਾ ਵੀ ਕਾਣ ਹੈ ਵਿੱਚ, ਤੂੰ ਮੰਨ ਗਿਆ ਬਸ ਵੀ ਕਾਣਾ ਹੈ।
ਮੰਨਣਾ ਪੈਣਾ ਭਾਈ, ਹਾਲ ਤਾਂ ਧੰਦਾ ਨਹੀਂ ਹੈਗਾ ਕੋਈ, ਪਹਿਲੇ ਹੀ ਹੱਥ ਬੰਨਣੇ ਪੈਣਾ ਤੇ ਭਾਈ ਕਾਣਾ ਹੀ ਆ, ਸਾਰਾ ਹੀ ਕਾਣਾ ਕਹਿਣਾ ਪੈਂਦਾ ਹੁੰਦਾ ਸੀ।
ਢਿੰਦੇ ਦੇ ਵੀ ਕੱਲ ਨੂੰ ਮਿਲਣਾ ਉਰੇ ਜਗ੍ਹਾ ਜੀ ਥੋੜੀ।
ਹਾਂ ਕੱਲ ਨੂੰ ਮਿਲਣਾ ਗੰਨ ਪਪੂਲਰ ਕਰਦੇ ਜ਼ਰੂਰ
ਅੱਛਾ
ਉਹਨੂੰ ਫੋਨ ਕਰਕੇ ਪੁੱਛ ਲਓ ਭਾਈ ਕਾ ਫੁੱਟ ਪਲਾਉਣੇ ਆ।
ਕਰਦੇ ਪਤਾ ਸ਼ਾਮ ਨੂੰ ਫੋਨ ਕਰਦਾ।
ਠੀਕ ਆ, ਠੀਕ ਆ। ਤੈਂ ਕਿਆ ਪਰ ਲਾਇਆ ਪੰਜ ਪਰ?
ਇਹਦਾ ਸੱਤ ਫੁੱਟ ਪਰ ਲਾਏ ਨੇ,
ਹਾਂ ਠੀਕ ਆ, ਵਧੀਆ ਬਣ ਗਈ ਸੀ।
ਤਾਂ ਬਹੁਤ ਦੂਰ ਲਾਇਆ
ਉਹ ਛੇਤੀ ਬੂਟਾ ਚੱਲੂਗਾ।
ਬੂਟਾ ਵੀ ਛੇਤੀ ਤਿਆਰ ਹੁੰਦਾ, ਵਿੱਚ ਮਾੜਾ ਬੂਟਾ ਨਹੀਂ ਕੋਈ ਰਹਿੰਦਾ, ਆਪਾਂ ਨੂੰ ਪਹਿਲਾਂ ਲੱਗਦਾ।
ਸੱਤ ਫੁੱਟ ਦਾ ਅੱਖਾਂ ਨੂੰ ਕਿੰਨਾ ਤੁਸੀਂ ਅਠਾਰਾਂ ਫੁੱਟ ਦਾ, ਇੱਕੀ
ਦੂਏ ਪਾਸੇ ਨੂੰ ਹੈ ਅਠਾਰਾਂ ਇੱਕੀ
ਇੱਕੀ ਫੁੱਟ ਆ ਮੇਰੇ ਵੀ, ਇੱਕੀ ਫੁੱਟਾ ਦੂਆ ਪਾਸਾ, ਮੈਂ ਛੇ ਇੱਕੀ ਪਰ ਲਾਇਆ।
ਇੱਕੀ ਫੁੱਟ ਦਾ। ਹਾਂ
ਸੱਤ ਫੁੱਟ ਇੱਕ ਪਾਸੇ ਨੂੰ, ਸੱਤ ਫੁੱਟ ਇੱਕ ਪਾਸੇ ਹੈ।
ਸੱਤ ਵੀ ਠੀਕ ਹੈ, ਇੱਕ ਵਾਰ ਠੀਕ ਹੈ।
ਸਾਡਾ ਛੱਡੀ ਆ ਵੀਹ ਵੀਹ ਫੁੱਟ ਸਾਈਡ
ਇੱਕੀ ਫੁੱਟ
ਸਾਈਡ ਇੱਕੀ ਫੁੱਟ ਹੈ।
ਇੱਕੀ ਫੁੱਟ ਸਾਈਡ ਤੇ ਸਾਈਡ ਬੂਟਾ ਨਾ ਤਾਂ ਕਰਕੇ ਆ
ਇਹਦਾ ਸਾਈਡ ਬੂਟਾ ਲੱਗਿਆ ਵਾ।
ਆਹੋ,
ਜਗ੍ਹਾ ਬਹੁਤ ਛੱਡਦੀ, ਮਤਲਬ ਟੈਲੀ ਐ ਘਮਾਰੀ ਜਾਏ ਕੋਲ।
ਠੀਕ ਹੈ,
ਇਹ ਕਹਿੰਦਾ ਬੀਜ ਘੱਟ ਦੇਣਾ, ਮੈਂ ਬੀਜ ਵੱਧ ਜਾਣਾ ਪੰਜ ਸੱਤ ਭਰੀਆਂ ਵਧੂਗਾ।
ਦੇਖੋ
ਪੰਜ ਸੱਤ ਭਰੀਆਂ ਸਾਰੀਆਂ ਹੋਵੇ
ਲੈ ਪੰਜ ਸੱਤ ਕਾਹਦੇ ਗਿਣ ਕੇ ਦੇਖੀ, ਆਹ ਪਈਆਂ ਪਰ ਇੰਨੀਆਂ ਜਾਂ ਵੱਢਣੇ ਨੂੰ ਨਹੀਂ ਪੈਂਦੀਆਂ।
ਉਹ ਪੈ ਜਾਣੀਆਂ, ਪੈ ਜਾਣੇ ਪੈ ਜਾਣੇ।
ਕਿਆ ਆਹੀ ਖੇਤ ਪਿਆ ਹਲੇ ਕਿਹੜਾ ਹੋ ਗਿਆ ਯਾਰ।
ਯਾਰ ਪਵਾਈ ਤਾਂ ਦੇਖ ਤੇ ਦੂਰ ਪਾਉਂਦੇ ਆ।
ਦੂਰ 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 ਪਾਉਂਦੇ ਆ,
ਨਾ ਨਾ ਠੀਕ ਹੈ, ਪੱਚੀਆਂ ਪੱਚੀ
ਹੈਂ,
ਦੂਰੇ ਪਾਉਂਦੇ
ਪੱਚੀਆਂ ਪੱਚੀ ਜੋੜ ਕੇ ਪਾਉਂਦੇ ਆ।
ਪੱਚੀ ਨਾਲ ਪੱਚੀ ਕਾਹਨੂੰ ਜੋੜੀ ਵੀ, ਬਹੁਤ ਦੂਰ ਫਰਕ ਆ, ਗਿੱਠ ਗਿੱਠ ਦਾ ਫਰਕ ਆ ਵਿੱਚ ਦਾ।
ਪੱਛੇ ਪੱਛੇ ਉੜ ਕੇ। ਨਾ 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 ਉਹਨੂੰ ਕਿਹਾ ਦਾ ਵੀ ਚਾਂਗ ਕੋ ਛਾਂਟ ਕੇ ਪਾਈ ਭਾਈ।
ਨਾ ਉਹ ਟੇਢੀ ਹੋਈ, ਉਹ ਪੱਛੀ ਟੇਢੀ ਹੋਈ ਕਰੀ ਆ।
ਇਹ ਪਾਉਂਦੇ ਆ ਨਾਲ ਵਾਲੇ, ਆਓ ਦੇਖ ਨਾਲ ਨਾਲ ਪਈ ਵੀ ਆ।
ਦੋ ਉਂਗਲ ਕਿਹਾ ਬੈ ਨਾ ਵੀ ਦੋ ਉਂਗਲ।
ਉਹ ਹਟ ਜਾ ਮਾਸਲ, ਦੂਰ ਚਾਹੀਦਾ ਬੀਜ ਯਾਰ,
ਹਾਂ, ਦਾ ਫਰਕ ਰੱਖਿਆ। ਹਾਂ, ਮੈਂ ਨੋਟ ਰੱਖੀ ਯਾਰ ਦੋ ਉਂਗਲ। ਹਾਂ, ਕਿਆ ਹੈ,
ਉਹ ਦੂਰ ਚਾਹੀਦਾ ਮਾੜੇ ਜਾ।
ਆਹ ਗਿੱਠ ਗਿੱਠ ਦਾ ਫਰਕ ਹੈ।
ਚੱਲ ਹੁਣ ਜਿੱਦਾਂ ਮਾਲਕ ਕਹਿੰਦਾ ਉਦਾਂ ਚਾਹੀਦਾ, ਜਿੱਦਾਂ ਮਾਲਕ ਕਹਿੰਦਾ ਉਹ ਬੈਠਾ ਉੱਪਰ।
ਠੀਕ ਆ,
ਉਹ ਫਿਰ ਠੀਕ ਹੈ, ਮੈਂ ਤਾਂ ਕਹਿੰਦਾ ਵੀ ਜੇ ਜਾਣੀ ਅੱਗੇ ਦੇਖਿਆ ਵੀ ਅੱਗੇ ਪੱਚੀ ਪੱਚੀ ਚੜ ਕੇ ਪੈਂਦੀ ਸੀ ਹੁੰਦੀ ਹੈ।
ਤੂੰ ਚਾਣ ਦੇਖੀ ਯਾਰ, ਅੱਖ ਨਹੀਂ ਫੁੱਟੂਗੀ ਇਹਦੀ, ਐ ਵੀ ਉਹ ਆ, ਅੱਖ ਖਰਾਬ ਨਹੀਂ ਹੋਊਗੀ। ਦੂਰ ਬੀਜ ਦਾ ਫਰਕ ਪੈ ਜਾਂਦਾ ਹੈ।
ਜਿਹੜੀ ਜਿਹੜੀ ਫੁੱਟ ਲਈ ਉਹਦਾ ਨਹੀਂ ਬਣਨ ਲੱਗੀ, ਜਿਹੜੀ ਫੁੱਟ ਲਈ ਉਹ ਨਹੀਂ ਬਣਦੀ।
ਉਹ ਨਹੀਂ ਬਣਨੀ ਹੁਣ,
ਹਾਂ,
ਨਾ ਬਣੇ ਉੱਥੇ ਗਿਆ
ਉਹ ਨਹੀਂ ਬਣਨੀ।
ਉਹਦੇ ਤੇ ਲੈਂਜ ਪਵਾ ਲਿਆ, ਕੁਛ ਪਵਾ ਲਿਆ। ਹੁਣ
ਵਾਹ,
ਜਿਹੜੀ ਖਤਮ ਆ, ਖਤਮ ਆ।
ਆਹ ਤਾਂ ਮੈਂ ਜਿਹੜੀ ਖਤਮ।
ਹਵਾ ਸਾਡੀ ਠੰਡੀ ਆ ਕਿਆ ਜੇ ਜੋਰਾ
ਨਹੀਂ ਨਹੀਂ, ਹਵਾ ਠੰਡੀ ਕਿੱਥੇ ਆ?
ਨਾ ਠੀਕ ਹੈ ਮੌਸਮ ਯਾਰ, ਵਧੀਆ ਮੌਸਮ ਆ।
ਜੋਰਾ ਕੁਛ ਨਹੀਂ ਪੈਣਾ ਹੈਗਾ, ਇੰਨੇ ਕੋ ਉੱਪਰ ਹੀ ਹੁੰਦੀ ਬਣਨੀ ਆ ਸਵੇਰੇ ਨੂੰ।
ਪੈਰਾਂ ਨੂੰ ਅੱਗ ਕੱਢੀ ਅੱਜ, ਮੌਸਮ ਇੰਨਾ ਵਧੀਆ।
ਹਾਂ, ਇਹੀ ਜਦੋਂ ਧੁੰਦ ਕੱਲ ਨੂੰ ਬਣਨੀ ਆ, ਵਧੀਆ ਮੌਸਮ ਆਉਣ ਯਾਰ।
ਧੁੰਦ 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 ਪਈ ਆ ਘੰਟਾ ਦੋ ਘੰਟਾ ਹੀ।
ਚੰਗਾ ਹੁਣ ਆਵੇ ਤਾਂ ਹੁੰਦਾ ਆ ਵੀ ਜਾ ਸਵੇਰੇ ਦੋ ਘੰਟੇ ਕੋ ਵੱਖਰੀ ਗੱਲ ਹੈ। ਜੋ ਸਾਰੀ ਆ ਕੰਮ ਤਾਂ ਉਹ ਖਰਾਬ ਆ ਸਾਲਾ, ਕੰਮੇ ਨਹੀਂ ਹੁੰਦਾ।
ਹਾਂ,
ਉਹ ਧੁੰਦ ਸਵੇਰੇ ਪਈ ਆ, ਗਿਆਰਾਂ ਵਜੇ ਸੂਰਜ ਨਿਕਲ ਗਿਆ।
ਗਿਆਰਾਂ ਦੇ ਪਹਿਲਾਂ ਨਿਕਲ ਗਿਆ ਸੂਰਜ।
ਉਹਦੇ ਢੇੜਾ ਪਾਉਂਦਾ ਰਿਹਾ ਹੁਣ ਤੱਕ।
ਹੋਰ
ਠੀਕ ਆ, ਵਧੀਆ ਮੌਸਮ ਆਉਣ ਯਾਰ।
ਹਾਂ,
ਲੈ ਵੀ ਤਿੰਨ ਗੇੜੇ ਰਹਿ ਗਏ ਹੁਣ, ਦੇਖਦੇ ਵੀ ਖਬਰੇ ਓਏ ਖਬਰੇ ਖਬਰੇ ਨੇ ਮਿਣੇ ਬਈ ਆਲੂ ਵਾਲੇ ਵੀ ਸੱਟੇ ਆਉਣੇ ਮੇਰੇ,
ਮੈਂ ਤੁਹਾਨੂੰ ਦੱਸ ਦੱਸਤੀ ਗੱਲ ਵੀ ਹੁਣ ਢਿੱਲੇ ਦੀ ਆਉਣੀ ਆ ਹੁਣ।
ਸੈੱਟ ਵੀ ਆ ਸਕਦੇ, ਫਰਕ ਥੋੜੇ ਜਿਹੇ ਪੈਣਾ।
ਆਲੂ ਵਾਲੇ ਨੇ ਮਿਣੇ ਆਉਣੇ ਵੀ ਮੇਰਾ ਸੈੱਟ ਆਉਣੇ ਐ ਨਾ।
ਉਹ ਸੈੱਟ Malkeet Singh ਆਇਆ ਜਾਂਦਾ ਖੇਤ ਦੇ ਬਰਾਬਰ ਦੇ, ਤਕਰੀਬਨ
ਨਹੀਂ,
ਹਾਂ
ਚੌਰਸੇ ਆ। ਇੱਕ ਤਾਂ ਸਿਆੜ ਉਹ ਵਿੱਚ ਆ ਜੂਗਾ, ਮੁੜ ਕੇ ਫੇਰ ਤਾਂ ਕੇ ਜਾਇਆ ਜਿੱਦਾਂ
ਹਾਂ, ਤਾਂ ਹੀ ਤਾਂ
ਆਲੂ
ਉਹਨੇ ਪੱਟੀਆਂ ਵਿੱਚ ਆ
ਬੰਦਾ
ਵਾਲੇ ਆਲੂ ਵਾਲਾ ਆਲੂ ਲਾਏ ਤੇ ਨਾ ਇੱਕ ਖੇਤ ਖੁੱਲਾ ਦਾ ਯਾਰ, ਉਹ ਤੇ ਪਾਏ ਐ ਪਾਏ, ਉਹ ਤਾਂ ਜਿੰਨਾ ਕਿ ਹੋਈ ਗਏ ਪਾਈ ਗਏ
ਹਾਂ
ਹੂੰ ਤਾਂ ਹੀ ਨੇ ਕਿਹਾ
ਐ ਪਾਏ। ਤੇ ਹੁਣ ਜੇ
ਹਾਂ
ਵੀ ਵੀ ਸੈੱਟ ਆਉਣੇ ਮੇਰੇ
ਘੱਟ ਵੱਧ ਗਿਆ ਕੋਈ ਚੱਕਰ ਇੱਕ ਅੱਧਾ, ਆਲੂ ਵਾਲਾ ਇਹਦਾ ਉਹੀ ਹੋਊਗਾ।
ਤਾਂ ਇਹ ਤਾਂ ਇਹਦਾ ਮੁੱਠਾ ਗੈਲ ਚੱਕ ਕੇ ਜੇ ਤੰਗ ਹੋਣ ਲੱਗਿਆ, ਸਿਆ ਢੈਣ ਲੱਗਿਆ ਗੈਲ, ਬੰਦਾ ਇੱਕ ਗੈਲ ਹੋ ਜੂਵੇ ਬਸ।
ਆਲੂ ਵਾਲੇ ਯਾਰ ਇਹਦਾ ਸਿਆੜ ਦਾ ਵੀ ਹੋਊਗਾ, ਫਰਕ ਹੋਊਗਾ।
ਯਾਰ, ਉਹ ਸਿਆੜ 'ਚ ਪੱਛੀ ਪਹਿਲਾਂ ਪਾ ਲਿਓ, ਜੇ ਦਿਖਦਾ ਸਿਰ ਢੈਂਦਾ ਪੱਛੀ ਪਾ ਲਿਓ, ਗੱਲ ਕੱਢ ਦਿਓ ਸਿਆੜ।
ਆਹੋ
ਉਹ ਡਰਾਈਵਰ ਉਹਨੇ ਆਪੇ ਕਰ ਲੈਣਾ, ਜਦੋਂ ਮਰਜ਼ੀ ਕਰੀ ਜਾਵੇ।
ਆਹੋ, ਆਪਾਂ ਨੂੰ ਟੈਨਸ਼ਨ ਆਪਾਂ ਨੂੰ ਟੈਨਸ਼ਨ
ਪੱਚੀ ਘੱਟ ਵੱਧ ਪਵੇ ਤਾਂ ਵੀ ਕੋਈ ਚੱਕਰ ਨਹੀਂ, ਠੀਕ ਨਹੀਂ? ਬਾਅਦ ਸਾਨੂੰ ਨੀ ਕਹਿਣ ਜੋਗਾ ਵੀ ਤੁਸੀਂ ਗੱਲ ਗਲਤ ਕਰਿਆ।
ਸਾਨੂੰ ਕਹਿਣ ਜੋਗਾ ਯਾਰ।
ਹਾਂ,
ਆਲੂਆਂ 'ਚ ਰੇਹ ਪਾਉਂਦੇ ਸੀ, ਥੱਕ ਗਏ ਤੇ ਫਿਰ ਬਾਅਦ ਚ ਪਤਾ ਨੀ ਡਾਇਆ ਕਿੱਥੇ ਲਿਆ, ਫਿਰ ਹੋ ਕੇ ਰਿਹਾ ਹੈ। ਇਹਨਾਂ ਨੇ ਸਾਡੀ ਮੰਨੀ ਆ ਸੀ ਕਿ ਬਹੁਤ ਰੇਹ ਆ ਇਹ ਹੈ,
ਆ ਹੋਏ ਦੇਖ ਲੈ, ਆ ਡਾਇ ਨਹੀਂ ਮੁੜਿਆ।
ਆ ਵੀ ਨਹੀਂ ਮੁੜਿਆ, ਢਾਏ ਨਹੀਂ ਮੁੜਿਆ।
ਡਾਇਆ ਹੀ ਨਹੀਂ ਮੁੜਿਆ ਹੈਗਾ। ਸਾਨੂੰ ਲੋਕੀ ਕੇ ਵੀ ਨਾ ਆਪਾਂ ਬਹੁਤ ਪਹਿਲਾਂ ਡਾਇਆ ਹੀ ਆ ਇਹ।
ਕਹਿੰਦਾ ਹੁਣ ਫਾਇਦਾ ਦੇਣਾ ਉਹ ਢਾਏ ਨਾ, ਕਹਿੰਦਾ ਵਾਹ ਲੇਗਾ ਫਾਇਦਾ ਜਾਂ ਪੂਰ ਦੇ ਪੱਟੋ ਕੋਈ ਫਾਇਦਾ ਮਿਲਣਾ ਉਹਦਾ।
ਹਾਂ, ਜਦ ਦੇਣਾ ਜੇ ਗੰਨੇ ਨਾ ਲੱਗਿਆ, ਇਹਨਾਂ ਕਹਿਣਾ ਮੀਂਹ ਵਿੱਚ ਹੜ ਗਿਆ ਉਹ।
ਹਾਂ,
ਇਹ ਟਾਇਰ ਪਰਾਂ ਚੱਕੀ ਜਾਂਦਾ, ਸਿਆੜ ਚੌੜਾ ਕਰੀ ਜਾਂਦਾ।
ਤਾਂ ਹੀ ਹੁੰਦਾ ਜੇ ਵਿੱਚੇ ਰੱਖਿਆ ਸ਼ਾਇਦ ਸਿੱਧਾ ਰਹੂਗਾ, ਇਹਨੂੰ ਖੁੱਲਾ ਟਾਇਰ ਨਾ ਜਾਵੇ।
ਹਾਂ, ਵਿੱਚ ਨਹੀਂ ਲੱਗ ਜਾਣਾ।
ਯਾਰ ਉਹ ਬਹੁਤ
ਚਾਰ ਵਾਲੇ ਠੀਕ ਆ, ਚਾਰ ਵਾਲੇ। ਇਹ ਟਾਇਰ ਛੋਟੇ ਆ, ਫਰਕ ਹੈ।
ਫਰਕ ਆ ਇਹਦਾ। ਇਹਦੇ ਵੀ ਤੇਰਾਂ ਦੇ ਟਾਇਰ ਹੈ, ਬਾਰਾਂ ਵਾਲੇ ਤਾਂ ਜਮਾ ਹੀ ਲੋਟ ਆ।
ਤੇਰਾਂ ਟਾਇਰ ਆ। ਆ ਫਿਰ ਬਾਰਾਂ ਦਾ ਬਹੁਤ ਲੋਟ ਆ।
ਬਾਰਾਂ ਬਾਰਾਂ ਵਾਲੇ ਨੂੰ ਬਹੁਤ ਲੋਟ ਆ ਇਹ।
ਆ ਫਿਰ ਹਲਕਾ ਟਾਇਰ ਬਾਹਰ ਆ ਇਹ, ਬਾਰਾਂ ਹੋਵੇ ਬਾਹਰ ਦਾ ਗੁਲੇ ਮੂੰਹ ਚੱਲਦਾ ਵਿੱਚ।
ਐਨ ਵਿੱਚ ਰਾਮ
ਡੀਡੀ ਚੌਦਾਂ ਬਲਵੀਰ ਆ ਜੱਟੇ ਆਪਾਂ ਡੀਜੀ ਚੌਦਾਂ ਦਾ ਡੀਡੀ ਚੌਦਾਂ ਵਾਲੇ ਹੋਣੇ ਆ ਇਹ।
ਈਟੀ ਚੌਦਾਂ ਵਾਲੇ
ਉਹਨੂੰ ਜਮਾ ਹੀ ਲੋਟ ਹੈ, ਉਹਨੂੰ ਜਮਾ ਹੀ ਲੋਟ ਆ ਇੰਨੇ ਕਰਨ ਵਾਲੇ ਟਾਇਰ ਉਰੇ।
ਬਈ ਉਹ ਟਾਈਮ ਉਹ ਟਰੈਕਟਰ ਉਹ ਵੀ ਆਪਣੀ ਜਗ੍ਹਾ ਰਾਜੇ ਤੇ ਜਦ ਉਸ ਟਾਈਮ ਚਲਾ ਛੱਤ ਵਿੱਚ ਤਾਂ ਬਹੁਤ ਜ਼ੋਰ ਮਾਰਦੇ ਉਹ ਵੀ।
ਆ
ਰਾਜਾ ਹੀ ਆ ਇਹ ਦੇਖ।
ਗਾਹਾਂ ਫਰਕ ਫਰਕ ਕਹਾਂ ਕਹਾਂ ਫਰਕ ਪੈਂਦਾ ਜਾਂਦਾ ਜਦ ਵੀ ਖੇਤੀ ਵੱਲ ਵੀ ਰਹੀ ਉਹਦੇ ਗੱਲ ਇੰਨੀ ਕਰਦੇ ਤੇ
ਸਭ ਰਾਜੇ ਹੀ ਆ।
ਹੂੰ
ਸਮਝ
ਓ ਹੋ ਉਹਦਾ ਲਾਹਾ ਲਿਆ ਇਹਨੇ
ਬੜਾ ਹਾਲਿਓ ਚਾਹ ਪਿੱਤਰ ਦਾ ਕਿੰਨੇ ਕਿੱਲੇ
ਕਾਹਦਾ
ਵੀ ਉਹ ਟਾਇਰ ਮੇਰਾ ਉੱਪਰ ਚੜ ਜੇ ਕਹਿੰਦਾ ਉੱਤੇ
ਪਾਉਂਦੇ? ਸੌ ਕਿੱਲੇ ਤੱਕ ਪਾਇਆ।
ਉਹ ਸਿਆੜ ਦਾ ਵੀ ਕੱਢਣੇ ਪੈਣਾ, ਇੱਕ ਨਹੀਂ ਕੱਢਿਆ ਦੋ ਕੱਢਦੇ, ਉਹਦਾ ਬਰਾਬਰ ਕੱਢਣੇ ਤਾਂ ਪੈਣੇ ਆ।
ਦੋ ਕੱਢਣੇ ਪੈਣੇ ਆ। ਹੂੰ ਆ ਹੁਣ ਉਹ ਢਹਿਣੀ ਆ ਉਰਲੇ ਢਹਿਣੀ ਆ
ਹੁਣ ਹੁਣ ਢਹਿਣੀ ਨਹੀਂ ਹੈਗੀ ਉਹ ਗਾਹਾਂ ਦੀ ਬਾਤ ਦੇਖੀਆਂ ਬਣਨਾ ਹਲੇ ਉਹਦਾ।
ਉਹ ਤਾਂ ਹੁਣ ਨਿਕਲਣੇ ਆ। ਉਹ ਥੋੜਾ ਹੈਗਾ ਨੂੰ ਕੱਢਣ ਪਿਆ ਮੇਰਾ ਮਾਜਰਾ ਸਿੱਧਾ ਕੱਢੀ ਜਾਂਦਾ ਕਹਿੰਦਾ ਕੂਲਰ ਕੂਲਰ ਨਾ ਕਹਿੰਦਾ ਨਾਲ ਲੱਗੇ ਗੰਨੇ।
ਉਹ ਇਹਦੇ ਵੀਹ ਫੁੱਟ ਦਾ ਰੱਖਣਾ ਹੀ ਪੈਣਾ ਤੇ ਲੈਣ ਲੱਗੀ ਵੀ ਲਾਗ ਪਹਿਲਾਂ, ਸਮਝਿਆ?
ਹਾਂ ਨਾ ਨਾ ਉਹ ਵੀ ਜਿਹੜੇ ਸੜਕ ਨਹੀਂ ਚੜਾਉਣਾ ਵੀ ਵੀਹ ਫੁੱਟ ਦਾ ਰੱਖਣਾ ਕਹਿੰਦਾ ਤਿਰਛਾ ਚੜਨਾ ਉਹਨੇ।
ਜੇ ਉਹ ਤਾਂ ਫਿਰ ਚਾਹੀਦਾ ਯਾਰ ਰਹਿੰਦਾ, ਤਿਰਛਾ ਚੜਨਾ ਹੁੰਦਾ ਖੇਤ ਤੇ, ਸਮਝਿਆ?
ਹੂੰ
ਜਿਹੜਾ ਸਾਹਮਣੇ ਸਿੱਧਾ ਰੱਖਣਾ ਫਿਰ ਤਾਂ ਘੱਟ ਰੱਖ ਲੈ, ਜਾਂ ਤਿਰਛਾ ਚੜਨਾ ਫਿਰ ਤਾਂ ਬੜਾ ਹੀ ਰਸਤਾ ਚਾਹੀਦਾ।
ਹਾਂ
ਕੋਈ ਨਾ ਕਦੀ ਆ ਤੱਬਾ ਦੀ ਵੀ ਦੇ ਕੋਲ ਇੱਕ ਅੱਧੀ ਨਾ।
ਬਸ ਦੋ ਸਾਈਡ ਹੋ ਲੈ, ਦੋ ਸਾਈਡ ਹੋ ਗਏ ਨੇ।
ਹਾਂ ਠੀਕ ਹੋਣਾ ਬਣੇ ਮਿਣੇ ਵੇ ਤੇ ਨਾ ਮਿਣੇ ਵੇ ਤੇ
ਠੀਕ ਹੈ ਹੋਣਾ ਕੰਮ ਹੈ। ਅ
ਵੱਧ ਜਾਣਿਆ, ਇੱਕ ਅੱਧਾ ਸਿਆੜ ਬਚੂਗਾ। ਹਾਂ ਹਾਂ ਉਹ ਤਿੰਨ ਕਿੰਨੇ ਕੁ ਸਿਆੜ ਨਿਕਲਦੇ, ਇੱਕ ਤਾਂ ਨਿਕਲੇ ਫਿਰ ਦੋ ਸਿਆੜ
ਬਚੂਗਾ ਦੋ ਤੇ ਵੀ ਆਹ ਆਹ ਕੱਢ ਕੇ ਤੇ ਬਾਅਦ ਦੋ।
ਇੱਕ ਜਾਣਾ ਏ, ਇੱਕ ਆਉਣਾ, ਇੱਕ ਫੇਰ ਜਾਣਾ ਏ।
ਕੱਢਣੇ ਉਹਨੇ,
ਹੋਣਾ
ਹਾਂ ਹਾਂ ਇੱਕ ਨਹੀਂ ਕਹਿੰਦਾ ਮੈਂ।
ਹਾਂ ਦੋ ਸਿਆੜ ਕੱਢਣੇ ਹੁਣ ਉਧਰ
ਆਹੋ ਦੋ ਹੀ ਨਿਕਲਦੇ ਆ।
ਦੋ ਕੱਢਣੇ ਆ। ਹਾਂ ਦੁਬਾਰਾ ਆਊ ਕਿਹੜਾ ਇੱਕ
ਦੁਬਾਰਾ ਆਊ ਕਿਹੜਾ,
ਮੈਂ ਕਿਹਾ ਚੌਥਾ ਵੀ ਨਹੀਂ ਆਉਂਦਾ,
ਇੱਕ ਅੱਧਾ ਸਿਆੜ ਬਚੂਗਾ, ਉਹ ਲੱਖ ਕੱਢੂਗਾ।
ਨਹੀਂ ਆ ਗਿਆ, ਆਇਆ ਫਿਰ ਗਿਆ ਬਸ।
ਦੇਖ ਲਈ
ਫਿਰ ਇਹਨੂੰ ਬਾਹਰ ਰੱਖਣਾ ਪਊਗਾ ਜੇ ਗਿਆ ਆ।
ਹੁਣ ਦੇਖਾ ਚਾਰ ਸਿਆੜਾ, ਚਾਰ ਨਾਲ ਤਾਂ ਵੱਧ ਜਾਏਗਾ, ਛੇ ਸਿਆੜਾ ਹੀ ਲਗਾ ਘੱਟ ਘੱਟ।
ਉਹ ਮੈਨੂੰ ਫਾਲੇ ਵਾਲੇ ਪਸੰਦ ਆਏ ਆ ਇਹ।
ਤੂੰ ਲੈ ਜਾ, ਲੈ ਜਾ, ਤੈ ਜਵਾਬ ਦੇ ਦਿੰਦੇ ਸੀ।
ਹੈ
ਨਾਲੇ ਇਹਨਾਂ ਨੇ ਫਿਰ ਇਹਨਾਂ ਨੂੰ ਆਇਆ ਵੀ ਕੰਮ ਨਹੀਂ ਨਿਬੜਦਾ ਇਹਨਾਂ ਦਾ।
ਉਹ ਫਿਰ ਐਡੇ ਬੜੇ ਟਰੈਕਟਰ ਨੂੰ ਪਾਉਣੇ ਕਰਨਾ ਕੰਮ ਸਾਨੇ ਬਣਨਾ।
ਉਹਨਾਂ ਟਰੈਕਟਰ ਛੋਟਾ ਦੇਖਣਾ ਪੈਣਾ ਕੋਈ।
ਤਾਂ ਫਿਰ ਹਾਂ ਇਹਦੇ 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 ਦੋ ਇਹਦੇ ਦੋ ਗੇੜੇ,
ਹਾਂ ਵੀ ਟਰੈਕਟਰ ਫੇਰ ਤਾਂ ਟਰੈਕਟਰ ਮੰਗਣਾ ਵੀ ਟਰੈਕਟਰ ਦੇ ਭਾਈ।
ਹਾਂ
ਇਹਦੇ ਦੋ ਗੇੜੇ, ਉਹਦਾ ਇੱਕ ਗੇੜਾ ਚਾਰ ਕੱਢਣੇ ਉਹਨੇ, ਇਹਨੇ ਦੋ ਕੱਢਣੇ ਆ।
ਹਾਂ ਚਾਰ
ਹਾਂ,
ਫਰਕ ਤਾਂ ਹੈਗਾ ਹੀ ਹੈ।
ਯਾਰ ਠੀਕ ਹੈ, ਇਹਦਾ ਖਰਚਾ ਵੀ ਘੱਟ ਆ, ਬਹੁਤ ਘੱਟ ਖਰਚਾ,
ਬਹੁਤ ਖਰਚਾ ਘੱਟ ਆ
ਬਹੁਤ ਫਰਕ ਆ ਚਾਹੀਦਾ ਯਾਰ।
ਇਹਦਾ ਖਰਚਾ ਕਿੱਥੇ ਆ ਬਾਈ?
ਤੇਲ ਤੂੰ ਸੰਗਦਾ ਹੀ ਆ ਇਹ।
ਉਹਦਾ ਪੈ ਕੇ ਲਿਆਵੇ
ਬੈਗ ਆਉਣਾ ਹੁਣ, ਬੈਗ ਲਿਆਵੇ ਵਧੀਆ ਰਹੂਗਾ।
ਨਹੀਂ ਆਉਂਦਾ ਬੈ।
ਇਹ ਇੱਥੇ ਹੁਣ ਇਹਨੂੰ ਮੋੜਨ ਨੂੰ ਔਖਾ ਕਰਨਾ ਇਹਨੇ।
ਇੱਕ ਤਾਂ ਸਾਡੇ ਕਿੰਨੀ ਦੇਖਦਾ ਨਹੀਂ, ਨਹੀਂ ਤਾਂ ਇਸ਼ਾਰਾ ਕਰਦੀ ਵੀ ਆਏ ਕਰ ਲੈ।
ਅੱਛਾ ਯਾਰ, ਕਿ ਤੇਰੀ ਉਹਨੇ ਮੰਨਣੀ ਹੈ?
ਨਹੀਂ ਇੰਨੀ ਕੁ ਤਾਂ ਮੰਨੇ ਲੈਣੀ, ਉਹਦੇ ਦਿਮਾਗ ਨਾਲ ਕੰਮ ਕਰਦੇ ਪੁੱਤਰ ਮੁੜਦਾ ਨਹੀਂ ਹੈਗਾ।
ਦੇਖੋ ਕਿਆ ਬਣਦਾ ਹੁਣ।
ਮੰਨ ਲੈ, ਮਨਾ ਲਾ
ਨਾ ਸਮਝਾ ਲੈ ਜੰਨੀ
ਮੰਨ ਗਈ, ਮੰਨ ਗਏ,
ਮਨਾ ਲਾ।
ਇਸ਼ਾਰੇ ਕਰੇ ਬਾਈ
ਇਹ
ਮੰਨ ਗਏ।
ਗੁੰਗੇ ਵਾਲੇ ਹੈ ਹੈ ਗੁੰਗੇ ਵਾਲੇ ਇਸ਼ਾਰੇ ਅਸੀਂ ਕਰੇ ਪਰ ਮੰਨਿਆ ਨਹੀਂ ਹੈਗਾ।
ਵੀਰ ਮੰਨਣੇ ਵਾਲੇ ਨਹੀਂ ਹੈਗੇ, ਇਹ ਮੰਨਣੇ ਵਾਲੇ ਨਹੀਂ ਹੈਗੇ, ਇਹਨੇ ਨਹੀਂ ਮੰਨਣਾ ਹੈਗਾ।
ਜਿੱਦਾਂ ਪਪੂਲਰ ਦਾ ਮਿੰਟ ਜੀ ਕਰਨੇ ਤੇ ਵੀ ਕਿੰਨੇ ਪਾ ਲਾਉਣਾ, ਸਾਹਿਬ ਦਈਏ ਸਲਾਹ ਦਈ ਜਾਵੇ। ਮੈਂ ਸਾਹਿਬ ਤਾਂ ਚੁੱਪ ਕਰ, ਪੰਜ ਸਾਲ ਦੀ ਫਸਲ ਆ ਇਹ।
ਹਾਂ ਠੀਕ ਹੈ ਗੱਲ।
ਠੀਕ ਨੀ ਗੱਲ?
ਹਾਂ ਕਪਾ ਹਾਂ ਨਾ ਠੀਕ ਹੈ,
ਆਲੂ ਨੂੰ ਤਾਂ ਦੋ ਤਿੰਨ ਮਹੀਨੇ ਬਾਅਦ ਸਾਲ ਬੰਦਾ ਸਾਰ ਗਿਆ, ਪੰਜ ਸਾਲ ਹੀ ਦਾ ਹੋਣਾ। ਮੈਂ ਕਿਹਾ ਪੰਜ ਸਾਲ ਲਾਂਦਾ ਪਾਈ ਜਾਣੀ ਹੈ ਵੀ ਤੈਂ ਕਾਹਤੋਂ ਲਵਾਤੇ।
ਉਹੀ ਗੱਲ ਹੈ। ਜੇ ਹੁਣ ਬਾਹਰ ਰੱਖੂਗਾ ਨਾ, ਇੱਕ ਸਾਈਡ ਤੇ ਸਰਨਾ ਇਹਦਾ, ਇੱਕ ਸਾਈਡ ਕਰ ਲੈਣੇ। ਹੁਣ ਸਮਝਾਈ ਇਹਨੂੰ, ਪਰ ਮੰਨਣਾ ਤਾਂ ਹੈ ਨਹੀਂ ਨੇ। ਇਹਦਾ ਕਿਹੜਾ ਵਿੱਚੇ ਚੱਲਦਾ, ਦੂਆ ਵਿੱਚ ਸੁੱਟ ਲੂਗਾ।
ਇਹਦਾ ਏਦਾਂ ਹੀ ਪਿਆ ਕਰਨਾ।
ਪਹਿਲਾਂ ਨਿਕਲੇ ਕੋਲ
ਉਹ ਪਹਿਲਾਂ ਵੀ ਵਿੱਚ ਪਿਆ, ਉਹ ਵੱਢਿਆ ਨਹੀਂਗਾ
ਮੈਂ ਪਹਿਲੇ ਹੀ ਹੋ ਗਿਆ। ਇਹ ਕਿਹੜਾ ਬਣ ਗਿਆ?
ਪਹਿਲਾਂ ਉਧਰ ਸਾਰਾ ਮਾਰਿਆ ਪਿਆ ਏ, ਫਿਰ ਇੱਕ ਲਿਆ ਪਿਆ ਸਾਈਡ 'ਤੇ ਰੱਖ ਕੇ,
ਆ ਜੂਗੇ ਤਿੰਨ ਹੈ, ਤਿੰਨ ਪੂਰੇ ਆਉਣੇ ਆ।
ਨਹੀਂ। ਹਾਂ ਤਿੰਨ ਆਉਣੇ ਆ।
ਉਹ ਸੈਂਟਰ ਮਾ ਰੱਖ ਕੇ ਆਉਣਾ।
ਗੱਬੇ ਰੱਖੇ ਟਰੈਕਟਰ।
ਉਹ ਨਹੀਂ ਨਹੀਂ ਗੱਪੇ ਨਹੀਂ ਆਏ, ਸਿਆੜ ਤੇ ਆਉਣਾ ਆ ਜਾਣੇ
ਹਾਂ ਤਿੰਨ ਆ ਜੂਗੇ। ਤੂੰ ਕਹਿੰਦਾ ਜਿਹੜਾ, ਮੈਂ ਨਹੀਂ ਕਹਿੰਦਾ ਜਿਹੜੇ।
ਉਹ ਆਵੇ।
ਇਹ ਤਾਂ ਅਸੀਂ ਮੰਨ ਜੂਗੇ ਡਰਾਈਵਰ ਨੂੰ ਇਹਨੂੰ। ਹੋ
ਨਹੀਂ ਇੱਕ ਗੇੜਾ ਲੱਗ ਆਉਣਾ, ਇੱਕ ਸਿਆੜ ਕੱਢਣਾ ਜਿਹੜਾ ਕੱਲਾ।
ਸੈਂਟਰ 'ਚ ਰੱਖੇ।
ਦੇਖ ਲਈ ਸੈਂਟਰ
ਫਿਰ ਇੱਕ ਸਾਈਡ ਇੱਕ ਸਾਲ ਔਖਾ ਖਤਮ ਹੋਣਾ।
ਠੀਕ ਹੈ, ਪੈਸੇ ਨੂੰ ਉਹ ਅੱਗੇ ਆ ਗਏ।
ਸੋਚਦਾ ਹੁਣ ਉਹ ਇੱਕ ਜੇ ਗੇੜੇ 'ਚ ਕੰਮ ਖਤਮ ਕਰਨਾ ਹੁਣ ਇੱਕ ਗੇੜੇ 'ਚ।
ਅਰੇ ਇੱਕ ਕੱਢੂਗਾ, ਕਹਿੰਦਾ ਇੱਕ ਕੱਢੂਗਾ ਹੁਣ ਵਿੱਚ ਰੱਖ ਕੇ।
ਓਹੋ
ਇਹ ਭਾਈ ਇੱਕ ਸਾਈਡ ਤੇ ਨਾ ਬਹੁਤ ਲੋਡ ਕੰਮ ਹੁੰਦਾ।
ਇਹਦਾ ਮੈਂ ਲਵੇ ਜੇ ਇੱਕ ਨਿਕਲਣਾ ਨਾ ਇਹਨਾਂ ਨੇ ਪੱਚੀਆਂ ਦੇ।
ਜਾਂ ਤਾਂ ਬੰਦਾ ਨਾਲ ਰੱਖਣਾ ਪੈਣਾ ਹੁਣ, ਨਹੀਂ ਇੱਕ ਸਾਈਡ ਤੇ ਰੱਖਣਾ ਪੈਣਾ, ਉਧਰ ਵੀ ਰੱਖਣਾ ਪੈਣਾ, ਸਮਝਿਆ?
ਚੱਲ ਚੱਲ ਹੁਣ ਹੁਣ ਕਾਢ ਦਾ ਪਤਾ ਲੱਗਣਾ ਵੀ ਦੱਸ ਨਹੀਂ ਲਾ ਲਾ ਠੀਕ ਆ ਆ ਠੀਕ ਆ ਠੀਕ ਆ ਠੀਕ ਆ ਚੱਲ ਹੁਣ ਠੀਕ ਆ
ਠੀਕ ਹੈ, ਸਿਆੜ ਆਇਆ
ਠੀਕ ਆਇਆ ਨਹੀਂ ਮਿੱਟੀ ਪੈਣੀ ਹੁਣ ਠੀਕ ਆ ਬੰਦ ਹੋ ਜਾਣਾ ਇਦਾਂ ਹੁਣ ਆਏ ਗੇਰੀਆਂ ਤੇ ਬੰਦ ਹੋ ਜਾਣਾ ਇਹਨੇ ਬਸ।
ਸਿਆੜ, ਠੀਕ ਹੈ।
ਉਹ ਤਾਂ ਠੀਕ ਆ ਸੌਦਾ। ਪੱਛਾ ਸਿੱਟ ਕੇ ਕਿਆ ਲੋਟ ਆਉਂਦਾ ਇਹਨੇ, ਇੱਕਾ ਲੋਟ ਨਹੀਂ ਆਉਣਾ, ਪੱਛੇ ਸਿੱਟ ਕੇ ਲੋਟ ਆਉਂਦਾ ਰਾਜੇ।
ਚੱਲੇ ਤੇ ਜਿਹੜਾ ਸਿਆੜ ਬੰਦੇ ਉਹਨਾਂ ਦਾ ਪਤਾ ਉਹ ਦੇਖਦਾ ਹੀ ਆਪਾਂ ਦੇ ਦੋਵੇਂ ਬੰਦ ਹੋਣੇ ਚ।
ਨਹੀਂ ਸਿਆੜ ਬੰਦ ਹੋ ਗਿਆ ਦੇਖ ਲਾ। ਹਾਂ ਹੂੰ ਲਾ ਨਿਬੜ ਗਿਆ ਕੰਮ, ਹੋ ਗਏ ਵਿਹਲੇ। ਚਲੋ ਭਾਈ ਕੜਾਈ ਇਹਦੇ ਬਾਅਦ ਚੱਲਣਾ ਹੁਣ, ਕਦੇ ਤਵੀ ਵਾਲੀ ਕੜਾਈ, ਕਦੇ ਫਾਲੀਆਂ ਵਾਲੀ ਕੜਾਈ, ਹੁਣ ਚੱਲਣੀ ਕਾ ਹੈ ਹੋਰ
ਵਿਹਲੇ ਕੇ ਹੋਇਆ ਹਲੇ ਕੰਮ ਛੇੜਿਆ ਹੁਣ ਤਾਂ। ਹਾਂ, ਹੁਣ ਤਾਂ ਕੰਮ ਚੱਲਣਾ ਆ ਰੇ। ਹਾਂ, ਹੁਣ ਚੱਲਣਾ ਕੰਮ ਤਾਂ ਅਸਲੀ। ਜਿਹੜੇ ਸੰਦਾਂ ਨੂੰ ਜਰ ਲੱਗੀ ਵੀ ਹੁਣ ਚਲਾਉਂਦੇ
ਹੁਣ ਸਾਫ ਹੋਣੇ ਆ ਉਹ ਉਹ ਸਾਫ ਹੋਣੇ ਆ ਹੁਣ।
ਸਮਝੇ।
ਸੰਦ ਤਾਂ ਹੋਰ ਦੇਖਣਾ ਰਾਜੇ, ਸੁੱਕ ਹੋਰ ਲਿਆਉਣਾ, ਦੂਆ ਲਿਆਉਣਾ ਰੂਟਾ ਮੀਟਰ ਪੰਜਾਹ ਸੱਠ ਹਜ਼ਾਰ ਵਾਲਾ, ਗੜਾਈ ਨੂੰ ਫਾਇਦਾ ਉਹਦਾ। ਆਪਣਾ ਘਮਾਉਂਦਾ ਫਿਰੀਆ ਗੜਾਈ ਬਹੁਤ ਮਹਿੰਗੀ ਪੈਂਦੀ ਭਈਆਂ ਵਾਲੀ, ਠੀਕ ਨੀ ਗੱਲ? ਉਹ ਲਿਆਉਣਾ ਦੇਖਦੇ ਆ ਹੁਣ
ਸਿੱਧਾ ਬਹੁਤ ਪਾਇਆ ਭੈਣ ਚੋਦ ਕੱਟ।
ਯਾ ਕਿਆ।